ਸਤਿ ਸ਼੍ਰੀ ਅਕਾਲ ਜੀ। ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਚਲਨ ਆਮ ਜਿੱਦਾਂ ਵਪਾਰੀ ਹੈ, ਦੁਕਾਨਦਾਰ ਹੈ, ਉਹਨਾਂ 'ਚ ਵੀ ਕਾਫੀ ਵੱਧ ਗਿਆ ਹੈ। ਇਸੇ ਟੌਪਿਕ 'ਤੇ ਗੱਲ ਕਰਾਂਗੇ ਵੀ ਕਿੰਨਾ ਕੁ ਜ਼ਰੂਰੀ ਹੈ ਸੋਸ਼ਲ ਮੀਡੀਆ ਇੱਕ ਦੁਕਾਨਦਾਰ ਲਈ, ਇੱਕ ਵਪਾਰੀ ਲਈ। ਮੇਰਾ ਨਾਮ Babbu Panesar ਹੈ। ਮੈਂ ਵੀ ਇੱਕ ਦੁਕਾਨਦਾਰ ਹਾਂ, ਵੈਸੇ ਸਰਵਿਸ ਪ੍ਰੋਵਾਈਡਰ ਕਹਿ ਸਕਦੇ ਹਾਂ। ਵੀਡੀਓ ਐਡੀਟਿੰਗ ਦਾ ਕੰਮ ਕਰਦਾ ਲੋਕਲ ਇੱਥੇ ਗੜ੍ਹਸ਼ੰਕਰ ਦੇ ਲੋਕਲ ਏਰੀਏ 'ਚ। ਅਤੇ Babbu Panesar ਮੇਰਾ ਵੈਸੇ ਸੋਸ਼ਲ ਮੀਡੀਆ ਦਾ ਨਾਮ ਹੈ, ਵੈਸੇ ਮੇਰਾ ਪੱਕਾ ਨਾਮ ਤਾਂ ਦਵਿੰਦਰ ਸਿੰਘ ਹੈ ਅਤੇ ਚੈਨਲ ਦਾ ਨਾਮ ਮੇਰਾ ਪਨੇਸਰ ਹੈ। ਆਪਾਂ ਨਾ ਵੀਡੀਓ ਸ਼ੁਰੂ ਕਰਦੇ ਹਾਂ। ਜੇ ਤੁਹਾਨੂੰ ਵੀਡੀਓ ਮੇਰੀਆਂ ਠੀਕ ਲੱਗਦੀਆਂ, ਮੈਂ ਤਰ੍ਹਾਂ ਤਰ੍ਹਾਂ ਦੀਆਂ ਅਲੱਗ-ਅਲੱਗ ਟੋਪਿਕ 'ਤੇ ਬਣਾਉਂਦਾ ਹੁੰਦਾ ਹੈ। ਠੀਕ ਹੈ, ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ, ਹੁਣ ਨਾ ਜ਼ਮਾਨਾ ਕਾਫੀ ਬਦਲ ਗਿਆ ਆ। ਪਿਛਲੇ 5 ਤੋਂ 10 ਸਾਲ ਦੇ ਵਿੱਚ ਨਾ ਜਦੋਂ ਸਮਾਰਟਫੋਨ ਆਏ ਹੈ, ਸਮਾਰਟਫੋਨ ਤਾਂ ਵੈਸੇ 2010 ਦੇ ਵਿੱਚ ਆ ਗਏ ਸੀਗੇ, ਹਜੇ ਉਸ ਟਾਈਮ ਪਹੁੰਚ ਬਹੁਤੇ ਬੰਦਿਆਂ ਕੋਲ ਹੈ ਨਹੀਂ ਸੀ, ਪਰ ਸੋਸ਼ਲ ਮੀਡੀਆ ਦਾ ਜਿਹੜਾ ਜ਼ਿਆਦਾ ਪ੍ਰਚਾਰ ਪ੍ਰਸਾਰ ਵਧਿਆ ਹੈ, ਇਹੋ 2015-16 ਤੋਂ ਬਾਅਦ ਭਾਰਤ ਦੇ ਵਿੱਚ। ਮੈਂ ਇੱਥੇ ਆਪਣੇ ਦੇਸ਼ ਦੀ ਗੱਲ ਕਰਦਾ, ਬਾਹਰਲੇ ਦੇਸ਼ਾਂ 'ਚ ਪਹਿਲਾਂ ਸੀਗਾ। ਹੁਣ ਬਹੁਤ ਜ਼ਿਆਦਾ ਫੈਲਾਓ ਹੋ ਗਿਆ ਇਹਦਾ। ਅਤੇ ਹੁਣ ਨਾ ਲੋੜ ਹੈ ਜਿਹੜੇ ਦੁਕਾਨਦਾਰ ਪਿੱਛੇ ਰਹਿ ਗਏ ਹੈ, ਆਮ ਟਰਡੀਸ਼ਨਲ ਦੁਕਾਨਦਾਰੀ ਕਰ ਰਹੇ ਵੀ ਗਾਹਕ ਦੁਕਾਨ 'ਤੇ ਆਏਗਾ ਤਾਂ ਉਹ ਸੌਦਾ ਦੇਖੇਗਾ, ਅਸੀਂ ਦਿਖਾਲਾਂਗੇ ਉਹਨੂੰ ਸੌਦਾ, ਮਤਲਬ ਆਪਣੀ ਮਰਜ਼ੀ ਨਾਲ, ਅਤੇ ਉਹ ਖਰੀਦੇਗਾ। ਗਾਹਕ ਨਾ ਹੁਣ ਵਰਾਇਟੀ ਬਹੁਤ ਮੰਗਦਾ ਅਤੇ ਤੁਹਾਨੂੰ ਗਾਹਕ ਦੀ ਪਸੰਦ ਜਾਣਨੀ ਪੈਣੀ ਹੈ। ਉਹ ਇੰਟਰਨੈਟ 'ਤੇ ਇੱਦਾਂ ਹੱਥ ਮਾਰ ਕੇ ਅਲੱਗ-ਅਲੱਗ ਜਿਹੜੀਆਂ ਔਨਲਾਈਨ ਪੋਰਟਲ ਹੈ ਉਹਨਾਂ ਤੋਂ ਦੇਖ ਲੈਂਦਾ ਵਾ ਇੰਨੇ ਦਾ ਆ, ਇੰਨੇ ਦਾ, ਇੰਨੇ ਦਾ, ਲੋਕਲ ਮਾਰਕੀਟ 'ਚ ਇੰਨੇ ਦਾ ਵਿਕਦਾ, ਅਤੇ ਤੁਹਾਨੂੰ ਉਹਦੇ ਹਿਸਾਬ ਨਾਲ ਚੱਲਣਾ ਪੈਣਾ। ਜਿਹੜੇ ਆਮ ਦੁਕਾਨਦਾਰ ਵੀ ਹੈ, ਆਪਣਾ ਆਪਣਾ ਇੱਕ ਪੋਰਟਲ ਬਣਾਉਣਾ ਪੈਣਾ, ਚਾਹੇ ਸੋਸ਼ਲ ਮੀਡੀਆ 'ਤੇ ਫੇਸਬੁੱਕ 'ਤੇ ਬਣਾਓ, ਇੰਸਟਾਗ੍ਰਾਮ 'ਤੇ ਬਣਾਓ, YouTube 'ਤੇ ਬਣਾਓ, ਜਿੱਥੇ ਵੀ। ਸੌਦਾ ਕਿੱਦਾਂ ਵੇਚਣਾ ਇਹ ਤੁਸੀਂ ਦੇਖਣਾ ਹੈ। ਅੱਜ ਕੱਲ੍ਹ ਇੱਦਾਂ ਹੀ ਸੌਦਾ ਵਿਕ ਰਿਹਾ ਹੈ, ਮਤਲਬ ਹੌਲੀ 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 ਇਹਦੀ ਪਰਸੈਂਟੇਜ ਵੱਧ ਰਹੀ ਹੈ। ਜਿਹੜੀ ਆਫਲਾਈਨ ਦੁਕਾਨਦਾਰੀ ਹੈ ਉਹਦੀ ਪਰਸੈਂਟੇਜ ਘੱਟ ਰਹੀ ਹੈ, ਔਨਲਾਈਨ ਦੀ ਵੱਧ ਰਹੀ ਹੈ। ਫਿਰ ਤੁਹਾਨੂੰ ਵੀ ਕਿਉਂਕਿ ਮੁਕਾਬਲਾ ਕਰਨ ਲਈ ਤਿਆਰ ਰਹਿਣਾ ਚਾਹੀਦਾ ਹੈ। ਮੈਂ ਬਹੁਤੇ ਦੁਕਾਨਦਾਰ ਦਾ ਤਾਂ ਦੇਖੇ ਆ ਇੱਥੇ, ਸਾਡੇ ਇੱਥੇ ਲੋਕਲ ਸ਼ਹਿਰ ਦੇ ਵੀ ਹੈ, ਉਹਨੇ ਵੀ ਆਪਣੇ ਪੇਜ ਬਣਾਏ ਹੋਏ ਆ ਇੰਸਟਾਗ੍ਰਾਮ ਜਾਂ ਆਪਣੇ ਫੇਸਬੁੱਕ ਵਗੈਰਾ ਦੇ, ਡੇਲੀ ਅਪਡੇਟ ਕਰਦੇ ਆ। ਜਿਹੜਾ ਵੀ ਉਹਨਾਂ ਕੋਲ ਪ੍ਰੋਡਕਟ ਨਵਾਂ ਆਉਂਦਾ ਹੈ ਉਹਦਾ ਰੇਟ, ਅਤੇ ਉਹਦੀ ਕੁਆਲਿਟੀਜ਼ ਉਹਦੇ ਦੱਸਦੇ ਆ ਨਾ ਬਈ ਆਹ ਚੀਜ਼ ਆ ਗਈ ਹੈ। ਆਹ ਜਿੰਨੇ ਵੀ ਦੁਕਾਨਦਾਰ ਹੈ ਨਾ, ਸਾਰੇ ਆਪਣੀਆਂ ਮਸ਼ਹੂਰੀਆਂ ਕਰ ਰਹੇ ਆ ਇਸ ਟਾਈਮ ਸੋਸ਼ਲ ਮੀਡੀਆ 'ਤੇ। ਉਹਨਾਂ ਨੂੰ ਪਤਾ ਲੱਗ ਚੁੱਕਾ ਹੈ ਵੀ ਇਹੋ ਹੀ ਅਗਲੀ ਮੰਡੀ ਹੋਣੀ ਹੈ, ਇਹੋ ਅਗਲੀ ਮੰਡੀ ਹੋਣੀ ਹੈ। ਲੋਕ ਪਹਿਲਾਂ ਦੇਖਣਗੇ, ਫਿਰ ਸਮਾਨ ਖਰੀਦਣ ਜਾਣਗੇ ਵੀ ਕਿੱਥੇ ਉਹਨਾਂ ਨੂੰ ਰੇਟ ਸਸਤਾ ਮਿਲਦਾ, ਕਿੱਥੇ ਨਹੀਂ। ਹੁਣ ਤਾਂ ਇਹੋ ਜਿਹੇ ਹੋ ਗਏ ਆ, ਮਤਲਬ ਆਪਣੇ ਸ਼ਹਿਰ 'ਚ ਤੁਸੀਂ ਬੈਠੇ ਆ ਨਾ, ਕੋਈ ਵੀ ਆਈਟਮ ਤੁਹਾਨੂੰ ਦੂਰ ਤੋਂ ਬੜੀ ਤੋਂ ਬੜੀ ਆਈਟਮ ਵੀ ਤੁਹਾਡੇ ਘਰ ਆ ਜਾਏਗੀ। ਗਰੰਟੀ ਕੰਪਨੀਆਂ ਦਿੰਦੀਆਂ ਹੈ, ਦੁਕਾਨਦਾਰ ਹੁਣ ਦਿੰਦਾ ਨਹੀਂ, ਅਤੇ ਇਹ ਵੀ ਚੀਜ਼ ਹੋ ਗਈ ਹੈ। ਅਤੇ ਜਿਹੜੇ ਹੁਣ ਬੜੇ ਬੜੇ ਮੋਲ ਵੀ ਬਣ ਰਹੇ ਆ ਨਾ, ਉਹ ਮੈਂ ਕਹਿੰਦਾ ਕੁਛ ਸਾਲਾਂ ਦੇ ਵਿੱਚ ਉਹ ਖਤਮ ਹੋ ਜਾਣਗੇ ਬੜੇ ਸ਼ਹਿਰਾਂ 'ਚ ਤਾਂ, ਕਿਉਂਕਿ online shopping ਹੋਣ ਕਰਕੇ ਗਾਹਕ ਜਾ ਕੇ ਰਾਜੀ ਨਹੀਂ ਹੈਗਾ ਨਿਕਲ ਕੇ। ਉਹਨੂੰ ਪਤਾ ਹੈ ਵੀ ਮੈਂ ਟਰੈਫਿਕ 'ਚ ਫਸ ਜਾਊਂਗਾ। ਬੜੇ ਸ਼ਹਿਰਾਂ 'ਚ ਤਾਂ ਇੱਦਾਂ ਹੋ ਜਾਂਦੀ ਹੈ ਨਾ ਵੀ ਫਸ ਜਾਊਂਗਾ ਤਾਂ ਇੱਦਾਂ ਹੋ ਜਾਏਗੀ ਤਾਂ, ਕਿਉਂਕਿ ਉਹ ਘਰੇ ਚਾਹੁੰਦਾ ਵੀ ਮੈਨੂੰ ਘਰੇ ਹੀ ਸਮਾਨ ਆ ਜਾਵੇ। ਇੱਦਾਂ ਨਾਲ ਨਾ ਬੜੇ ਬੜੇ ਮੋਲਸ ਖਤਮ ਹੋ ਜਾਣੇ ਆ। ਅਤੇ ਇੰਡੀਆ 'ਚ ਹਜੇ ਮੋਲ ਵਾਲਾ ਜਿਹੜਾ ਸਿਸਟਮ ਹੈ, ਨਵਾਂ ਹੀ ਚੱਲਿਆ ਆ, ਅਤੇ ਇੰਡੀਆ 'ਚ ਵੀ ਖਤਮ ਹੋ ਜਾਣੇ ਆ ਉਹ। ਦੁਕਾਨਦਾਰੀ ਦੇ ਵਿੱਚ ਕੰਪੀਟੀਸ਼ਨ ਬਹੁਤ ਵੱਧ ਗਿਆ ਹੈ, ਬੇਰੁਜ਼ਗਾਰੀ ਬਹੁਤ ਹੈ ਦੇਸ਼ 'ਚ, ਬੇਰੁਜ਼ਗਾਰੀ ਹੱਦ ਤੋਂ ਵੱਧ ਹੈ, ਅਤੇ ਹਰੇਕ ਬੰਦਾ ਕੋਈ ਨਾ ਕੋਈ ਹੁਣ ਹੀਲਾ ਵਸੀਲਾ ਆਪਣਾ ਕਰ ਰਿਹਾ ਹੈ, ਕਿੱਥੋਂ ਕਿੱਥੋਂ ਮਾਲ ਚੱਕਣਾ ਹੈ, ਕਿੱਧਰੋਂ ਨਹੀਂ। ਮਾਲ ਤਾਂ ਜ਼ਿਆਦਾ ਚਾਈਨਾ ਤੋਂ ਹੀ ਆਉਂਦਾ ਹੈ। ਜੇ ਤੁਸੀਂ ਕਹੋ ਵੀ ਮੈਨੂਫੈਕਚਰਿੰਗ ਇੰਡੀਆ 'ਚ ਹੁੰਦੀ ਹੈ, ਬਹੁਤ ਘੱਟ ਮੈਨੂਫੈਕਚਰਿੰਗ ਹੋ ਰਹੀ ਹੈ ਇੱਥੇ। ਸਾਰਾ ਮਾਲ ਚਾਈਨਾ ਤੋਂ ਆ ਰਿਹਾ ਹੈ। ਅਤੇ ਉਹ ਜੇ ਬੰਦਾ ਕੋਈ ਕੰਮ ਕਾਰ ਜਾਣਦਾ ਹੈ, ਉਹ ਤੋਂ ਐਕਸਪੋਰਟ ਕਰਕੇ ਜਾਂ ਉੱਥੋਂ ਮੰਗਵਾ ਕੇ ਸਮਾਨ ਅੱਗੇ ਵੇਚ ਸਕਦਾ ਹੈ। ਇੱਕ ਹੋਰ ਗੱਲ ਦੱਸਾਂ, ਵਿਚਲੇ ਜਿਹੜੇ ਵਿਚੋਲੇ ਆ, ਉਹ ਵੀ ਪੈਸਾ ਸੋਹਣਾ ਕਮਾ ਰਹੇ ਆ। ਜਿਹੜੇ ਉੱਥੋਂ ਸਮਾਨ ਲਿਆ ਕੇ ਤੁਹਾਨੂੰ ਦੇਣਗੇ ਤਾਂ ਵਿੱਚੋਂ ਕਮਿਸ਼ਨ ਕਮਾਉਂਦੇ ਆ। ਬਹੁਤ ਕੁਛ ਚੱਲ ਰਿਹਾ ਆ। ਮੈਂ ਤੁਹਾਨੂੰ ਇੱਕ ਹੁਣ ਦਿਖਾਉਣਾ, ਮੇਰੇ ਕੋਲ ਨਾ ਪ੍ਰੋਗਰਾਮ ਵੈਸੇ ਆ ਜਾਂਦੇ ਆ, ਜ਼ਿਆਦਾ ਨਹੀਂ, ਥੋੜ੍ਹੇ ਬਹੁਤੇ ਆ ਜਾਂਦੇ ਆ। ਮੇਰੇ ਕੋਲ ਨਾ ਅਫਗਾਨਿਸਤਾਨ ਤੋਂ ਇੱਕ ਅਫਗਾਨਿਸਤਾਨ ਵਾਲੀ ਵੈਡਿੰਗ ਆਈ ਹੋਈ ਹੈ, ਅਫਗਾਨੀ ਵੈਡਿੰਗ। ਹੁਣ ਤੁਸੀਂ ਕਹਿੰਦੇ ਹੋਣੇ ਵੀ ਇਹੋ ਪਤਾ ਨਹੀਂ ਸੱਚੀ ਅਫਗਾਨਿਸਤਾਨ ਨਹੀਂ, ਸੱਚੀ ਅਫਗਾਨਿਸਤਾਨ ਤੋਂ ਨਹੀਂ ਆਈ, ਪਰ ਹੈਗੀ ਅਫਗਾਨੀ ਵੈਡਿੰਗ, ਹੋਈ ਆਸਟ੍ਰੇਲੀਆ 'ਚ ਹੈ। ਉੱਥੇ ਇੱਕ ਸਾਡਾ ਪੰਜਾਬੀ ਫੋਟੋਗ੍ਰਾਫਰ ਹੈ, ਉਹਨੇ ਖਿੱਚੀ ਸੀ। ਉਹ ਫਿਰ ਡਾਟਾ ਮੈਨੂੰ ਆ ਜਾਂਦਾ ਉਹਦਾ, ਇੱਥੋਂ ਮੈਂ ਤਿਆਰ ਕਰਕੇ ਉੱਥੇ ਨੂੰ ਭੇਜ ਦਿੰਦਾ ਵਾਪਸ। ਆਹ ਵੈਡਿੰਗ ਹੈ, ਤੁਹਾਨੂੰ ਦਿਖਾ ਰਿਹਾ ਮੈਂ।
أما بعد، قال الله تعالى في كتابه العظيم: وأنكحوا الأيامى منكم والصالحين من عبادكم وإمائكم إن يكونوا الفقراء يغنهم الله من فضله. صداق المعلوم.
ਇਹ ਫਿਰ ਸੌਖਾ ਹੈ, ਔਨਲਾਈਨ ਡਾਟਾ ਆ ਜਾਂਦਾ ਹੈ, ਤਿਆਰ ਕਰਕੇ ਔਨਲਾਈਨ ਉਹਨਾਂ ਨੂੰ ਭੇਜ ਦੇਈਦਾ ਅਤੇ ਪੇਮੈਂਟ ਵੀ ਔਨਲਾਈਨ ਆ ਜਾਂਦੀ ਹੈ। ਤੁਹਾਡੇ ਕੋਲ ਲਿੰਕ ਹੋਣੇ ਚਾਹੀਦੇ ਹੈ, ਕੰਮ ਕਰਨਾ ਆਉਣਾ ਹੋਣਾ ਚਾਹੀਦਾ ਹੈ, ਸਭ ਕੁਛ ਹੋ ਜਾਂਦਾ ਹੈ। ਅਤੇ ਦੁਨੀਆ 'ਚ ਕਿਤੇ ਵੀ ਬੈਠੇ ਹੁਣ ਕੰਮ, ਇਹ ਜ਼ਰੂਰੀ ਨਹੀਂ ਹੈਗਾ ਵੀ ਜਿੱਥੇ ਮੈਂ ਲੋਕਲ ਬੰਦਾ ਬੈਠਾ ਹੁਣ ਲੋਕਲ ਕੋਲੋਂ ਕੰਮ ਕਰਾਉਣਾ, ਦੂਰ ਤੋਂ ਦੂਰ ਲੋਕ ਕੰਮ ਕਰਾ ਸਕਦੇ ਹੈ। ਬਾਹਰੋਂ ਬਹੁਤ ਕੰਮ ਆਉਂਦਾ ਆ, ਅਮਰੀਕਾ, ਕੈਨੇਡਾ, ਇੰਗਲੈਂਡ, ਆਸਟ੍ਰੇਲੀਆ, ਇੱਧਰੋਂ ਜਿਹੜੀਆਂ ਹੁਣ ਵਿਆਹ ਸ਼ਾਦੀਆਂ ਨਾ ਇੱਥੇ ਇੰਡੀਆ 'ਚ ਹੀ, ਇੱਥੇ ਹੀ ਪੰਜਾਬ 'ਚ ਹੀ ਐਡਿਟ ਹੁੰਦੀਆਂ ਹੈ, ਜਿਹੜੀਆਂ ਪੰਜਾਬੀ ਵੈਡਿੰਗਸ ਹੈ ਜ਼ਿਆਦਾ। ਇੱਥੇ ਪੰਜਾਬ 'ਚ ਜਿੰਨੇ ਵੀ ਐਡੀਟਰ ਹੈ, ਹਰੇਕ ਕੋਲ ਕੋਈ ਨਾ ਕੋਈ ਲਿੰਕ ਬਣਿਆ ਆ, ਉਹ ਇੱਥੇ ਐਡਿਟ ਹੋ ਕੇ ਵਾਪਸ ਜਾਣੀ, ਕਿਉਂਕਿ ਇਹਨਾਂ ਨੂੰ ਇੱਥੇ ਸਸਤਾ ਪੈਂਦਾ ਹੈ। ਆਹ ਵੀ ਗੱਲ ਹੈਗੀ ਨਾ, ਸਸਤਾ ਪੈਂਦਾ ਹੈ। ਚਾਈਨਾ ਦੇ ਵਿੱਚੋਂ ਤਾਂ ਹੀ ਮੈਂ ਤੁਹਾਨੂੰ ਕਿਹਾ ਚਾਈਨਾ 'ਚ ਸਮਾਨ ਕਿਉਂ ਬਣਦਾ, ਚਾਈਨਾ ਦੀ ਮੈਨੂਫੈਕਚਰਿੰਗ ਸਸਤੀ ਹੈ। ਇੱਥੇ ਮਹਿੰਗੀ ਪੈਂਦੀ ਹੈ, ਇੰਡੀਆ 'ਚ ਵੀ ਮਹਿੰਗੀ ਪੈਂਦੀ ਲੇਬਰ, ਅਤੇ ਬਾਹਰਲੇ ਦੇਸ਼ਾਂ 'ਚ, ਹੋਰ ਦੇਸ਼ਾਂ 'ਚ ਤਾਂ ਪੈਂਦੀ ਹੈ। ਮੈਂ ਬਹੁਤੀ ਵੈਸੇ ਆਪਣੀ ਐਡਵਰਟਾਈਜ਼ਮੈਂਟ ਆਪਣੇ ਕੰਮ ਦੀ ਬਹੁਤ ਘੱਟ ਕਰਦਾ ਹੁੰਦਾ ਹਾਂ। ਤੁਸੀਂ ਕਹਿੰਦੇ ਹੁਣ ਵੀ ਇਹ ਦੱਸਣ ਲੱਗਾ ਆ ਵੀ ਦੁਕਾਨਦਾਰਾਂ ਨੂੰ ਕਰਨੀ ਚਾਹੀਦੀ, ਆਪਣੀ ਨਹੀਂ ਕਰਦਾ, ਕਿਉਂਕਿ ਮੇਰੇ ਕੋਲ ਇਸ ਟਾਈਮ ਲੋਕਲ ਕੰਮ, ਮੇਰੇ ਪੱਕੇ ਕਲਾਇੰਟ ਲੱਗੇ ਹੋਏ ਆ ਅਤੇ ਮੈਨੂੰ ਫਿਰ ਬਹੁਤ ਜ਼ਿਆਦਾ ਟੈਨਸ਼ਨ ਬਣ ਜਾਣੀ ਹੈ, ਮੇਰੇ ਤੋਂ ਕੰਮ ਦੇ ਨਹੀਂ ਹੋਣਾ, ਕਿਉਂਕਿ ਮੇਰੇ ਕੋਲ ਆਲਰੇਡੀ ਕੰਮ ਇੰਨਾ ਹੁੰਦਾ ਹੈ, ਮੇਰੇ ਕੋਲ 20-20, 25-25 ਦਿਨ ਦੀ ਡੈਡਲਾਈਨਸ ਹੋ ਜਾਂਦੀਆਂ ਹੈ ਅਤੇ ਫਿਰ ਉਹ ਮੇਰੇ ਕੋਲ ਕੰਮ ਵਧਣ ਨਾਲ ਮੇਰੇ ਬਾਕੀ ਗਾਹਕ ਵੀ ਖਰਾਬ ਹੋਣਗੇ। ਇਸ ਕਰਕੇ ਮੈਂ ਉਨਾ ਕੁ ਕੰਮ ਕਰਦਾ ਹੁੰਦਾ ਜਿੰਨਾ ਮੈਂ ਕਰ ਸਕਦਾ ਹੋਵਾਂ। ਹਾਂ, ਜੇ ਕੰਮ ਘੱਟਦਾ ਆ ਫਿਰ ਮੈਂ ਜ਼ਰੂਰ ਜੱਦੋ ਜਹਿਦ ਕਰਦਾ ਹੁੰਦਾ ਵੀ ਕੰਮ ਵੱਧ ਆਵੇ, ਪਰ ਜਿੰਨਾ ਕੁ ਹੈ ਮੈਂ ਇੰਨਾ ਕੁ ਹੀ ਸੰਭਾਲ ਸਕਦਾ, ਇਸ ਕਰਕੇ ਮੈਂ ਵਾਧੂ ਨਹੀਂ ਕਰਦਾ ਹੁੰਦਾ, ਫਿਰ ਟੈਨਸ਼ਨ ਦਾ ਘਰ ਹੋ ਜਾਂਦਾ, ਕਿਉਂਕਿ ਮੇਰਾ ਟਾਈਮ ਬੰਨ੍ਹਵਾਂ ਹੈ ਕੰਮ ਦਾ। ਮੈਂ ਬਾਕੀ ਦੁਕਾਨਦਾਰਾਂ ਵਾਂਗ ਰਾਤ ਰਾਤ ਤੱਕ ਤਾਂ ਇੱਥੇ ਰਹਿੰਦਾ ਨਹੀਂ। ਮੈਂ 9 ਵਜੇ ਆਉਣਾ ਹੁੰਦਾ, ਮੈਂ 5, 5:30 ਚਲੇ ਜਾਂਦਾ ਹੁੰਦਾ ਘਰ ਨੂੰ। ਇਹ ਤੋਂ ਵੱਧ ਮੈਂ ਕੰਮ ਨਹੀਂ ਕਰਦਾ। ਕਰਨਾ ਵੀ ਹਫ਼ਤੇ 'ਚ 5 ਕੁ ਦਿਨ ਹੀ ਹੈ, ਵਾਧੂ ਮੈਂ ਵੀ ਨਹੀਂ ਟਾਈਮ ਲਾਉਂਦਾ, ਠੀਕ ਹੈ ਨਾ। ਇੰਨੇ ਮੇਰਾ ਸਰ ਜਾਂਦਾ ਹੈ, ਮੇਰਾ ਕੰਮ ਵਧੀਆ ਚੱਲੀ ਜਾਂਦਾ ਹੈ। ਇਹ ਹੁਣ ਆਪਣਾ ਆਪਣਾ ਹਿਸਾਬ ਹੁੰਦਾ ਬੰਦੇ ਨੇ ਕਿੱਦਾਂ ਕੰਮ ਕਰਨਾ ਜ਼ਿੰਦਗੀ ਦੇ ਵਿੱਚ, ਕਿਉਂਕਿ ਮੈਂ ਕੰਮ ਬਹੁਤ ਕਰ ਲਿਆ। ਪਹਿਲਾਂ ਮੈਂ ਆਪਣੇ ਟਾਈਮ ਮੈਂ ਸਵੇਰੇ 7 ਵਜੇ ਆ ਕੇ ਰਾਤ ਨੂੰ 11 ਵਜੇ ਵੀ ਜਾਂਦਾ ਰਿਹਾ, ਜਦੋਂ ਕੰਮ ਨਵਾਂ ਨਵਾਂ ਇਹ ਸ਼ੁਰੂ ਕੀਤਾ ਸੀਗਾ। ਅਤੇ ਹੁਣ ਮੇਰਾ ਬੰਨ੍ਹਵੇਂ ਟਾਈਮ 'ਚ ਹੀ ਕੰਮ ਕਰਦਾ। ਬੰਦੇ ਵੀ ਮੇਰੇ ਨਾਲ ਦੇ ਮੁੰਡੇ ਜਿਹੜੇ ਵੀ ਹੈ ਨਾ ਕੰਮ ਕਰਦੇ ਆ, 2-3 ਜਣੇ, ਉਹ ਵੀ ਇੰਨਾ ਕੁ ਟਾਈਮ ਹੀ ਕੰਮ ਕਰਦੇ ਆ, ਕਿਉਂਕਿ ਸਰ ਜਾਂਦਾ ਸਾਡਾ ਇੰਨਾ ਕੁ ਟਾਈਮ ਕੰਮ ਕਰਨ ਨਾਲ। ਅਤੇ ਨਾ ਅਸੀਂ ਵਾਧੂ ਫਿਰ ਕੰਮ ਫੜਦੇ ਨਹੀਂ। ਇਸੇ ਕਰਕੇ ਮੈਂ ਬਹੁਤੀ ਐਡਵਰਟਾਈਜ਼ਮੈਂਟ ਔਨਲਾਈਨ ਨਹੀਂ ਕਰਦਾ ਵੀ ਮੈਨੂੰ ਕੰਮ ਭੇਜੋ। ਉਹ ਜਿਹੜੇ ਲਿੰਕ ਮੇਰੇ ਪੁਰਾਣੇ ਬਣੇ ਹੋਏ ਆ, ਉਹ ਭੇਜਦੇ ਰਹਿੰਦੇ ਆ। ਸੋ ਮੇਰੀ ਕਹਿਣ ਦਾ ਮਤਲਬ ਇਹੋ ਹੈ ਕਿ ਸੋਸ਼ਲ ਮੀਡੀਆ 'ਤੇ ਜਿੰਨੇ ਵੀ ਦੁਕਾਨਦਾਰ ਹੈ, ਆਪਣਾ ਕੰਮ ਜ਼ਰੂਰ ਵਧਾਓ। ਇਹ ਚੀਜ਼ ਜੇ ਤੁਸੀਂ ਖੁਦ ਨਹੀਂ ਕਰ ਸਕਦੇ, ਕੋਈ ਬੰਦਾ ਰੱਖੋ ਇਹੋ ਜਿਹਾ, ਜਾਂ ਆਪਣਾ ਜਿਹੜਾ ਬੱਚਾ ਹੈ ਕੋਈ ਨਵਾਂ ਜਿਹੜਾ ਜਾਣਦਾ ਹੋਵੇ, ਉਹਦੇ ਤੋਂ ਵੀਡੀਓ ਬਣਾ ਕੇ, ਫੋਟੋ ਬਣਾ ਕੇ ਇੱਦਾਂ ਐਡਵਰਟਾਈਜ਼ਮੈਂਟ ਕਰਦੇ ਜਾਓ, ਕਰਦੇ ਜਾਓ। ਦੇਖੋ, ਆਮ ਵੀਡੀਓ ਜਿਹੜੀਆਂ ਨਿਕੰਮੀਆਂ ਵੀਡੀਓ ਵੀ ਚੱਲਦੀਆਂ ਹੈ ਲੋਕਾਂ ਦੀਆਂ, ਤੁਹਾਡੀ ਕੰਮ ਵਾਲੀ ਵੀ ਚੱਲੂਗੀ। ਇੱਕ ਹੋਰ ਗੱਲ ਮੈਂ ਤੁਹਾਨੂੰ ਦੱਸਣੀ ਸੀਗੀ, ਸੋਸ਼ਲ ਮੀਡੀਆ 'ਤੇ ਨਾ ਫੇਕ ਪ੍ਰੋਫਾਈਲਾਂ ਬਣਾ ਕੇ ਇੱਦਾਂ ਸਸਤੇ ਭਾਅ ਦੇ ਕੱਪੜੇ ਜਾਂ ਕੋਈ ਵੀ ਆਈਟਮ ਲਾਈ ਹੋਵੇ, ਉਹਦੇ ਝਾਂਸੇ 'ਚ ਨਹੀਂ ਫਸਣਾ। ਫੇਕ ਆਈਡੀਆਂ ਬਣਾਈਆਂ ਆ। ਮੰਨ ਲਓ ਤੁਸੀਂ ਕੋਈ ਕੱਪੜਾ ਜਾਂ ਸੂਟ ਪਸੰਦ ਆ ਗਿਆ, ਅਤੇ ਕਿਉਂਕਿ ਸਾਡੇ ਇੱਕ ਬੰਦੇ ਨਾਲ ਹੋਇਆ ਹੈ, ਉਹਨਾਂ ਨੂੰ ਨਾ ਇੱਕ ਆਈਟਮ ਸੂਟ ਪਸੰਦ ਆ ਗਿਆ, ਉਹ ਤਕਰੀਬਨ ਉਹਨੇ ਮੇਰੇ ਖਿਆਲ 1500 ਦਾ ਲਾਇਆ ਸੀ, ਪਰ ਚੀਜ਼ ਬਹੁਤ ਆਈਟਮ ਵਧੀਆ ਸੀਗੀ, ਲੱਗਦੀ ਨਹੀਂ ਸੀ 1500 ਵਾਲੀ ਹੋਊਗੀ, 3000 3500 ਵਾਲੀ। ਉਹ ਇਸ ਚੱਕਰ 'ਚ ਫਸ ਗਏ ਅਤੇ ਉਹਨੇ ਔਡਰ ਕਰ ਦਿੱਤਾ ਔਨਲਾਈਨ, ਪਰ ਉਹ ਮੂਹਰੇ ਜਿਹੜੀ ਪ੍ਰੋਫਾਈਲ ਸੀਗੀ ਨਾ ਉਹ ਇੰਸਟਾਗ੍ਰਾਮ ਦੀ, ਉਹ ਫੇਕ ਸੀਗੀ। ਮਤਲਬ ਇੱਦਾਂ ਦੀਆਂ ਸਕੀਮਾਂ ਔਨਲਾਈਨ ਫਰਾਡ ਵੀ ਨਾਲ ਹੋਣੇ ਹੈ। ਇਹ ਵੀ ਤੁਸੀਂ ਜਿਹੜੇ ਖਰੀਦਣ ਵਾਲੇ ਆ ਨਾ, ਉਹਨਾਂ ਨੂੰ ਇਹ ਵੀ ਦੇਖਣਾ ਚਾਹੀਦਾ ਹੈ ਵੀ ਉਹ ਬੰਦਾ ਕੌਣ ਹੈ, ਵੇਚਣ ਵਾਲਾ ਕੌਣ ਹੈ, ਜਾਂ ਜਿਸ ਪਲੇਟਫਾਰਮ ਤੋਂ ਤੁਸੀਂ ਲੈ ਰਹੇ ਹੋ ਉਹ ਅਸਲੀ ਹੈ, ਜਾਂ ਖਰੀਦਣ ਵਾਲੇ ਦੀ ਦੁਕਾਨ ਕਿੱਥੇ ਆ, ਕਿੱਦਾਂ ਆ। ਇੱਥੋਂ ਜਿੱਦਾਂ ਗੜ੍ਹਸ਼ੰਕਰੋਂ ਬੈਠੇ ਅੰਮ੍ਰਿਤਸਰ ਤੋਂ ਲੈਂਦੇ ਆ, ਵੀ ਵਾਕਈ ਅੰਮ੍ਰਿਤਸਰ ਉਹ ਦੁਕਾਨ ਹੈਗੀ ਹੈ, ਵਾਕਈ ਉਹ ਬੰਦਾ ਹੈਗਾ ਹੈ, ਉਹਦੇ ਫੀਡਬੈਕ ਕੀ ਹੈ ਲੋਕਾਂ ਦੀ ਜਿਹਨੇ ਲਏ ਆ। ਇਹ ਬਹੁਤ ਚੀਜ਼ਾਂ ਇਹ ਵੀ ਮਾਇਨੇ ਰੱਖਦੀਆਂ ਹੈ, ਇਹ ਚੀਜ਼ਾਂ ਵੀ ਵਧਣਗੀਆਂ। ਸੋ ਤੁਹਾਨੂੰ ਜਿਹੜਾ ਦੁਕਾਨਦਾਰ ਹੈ ਉਹਨੂੰ ਜੇ ਆਪਣਾ ਸੌਦਾ ਵੇਚਣਾ ਹੈ ਨਾ, ਤਾਂ ਇੱਕ ਵਿਸ਼ਵਾਸ ਵੀ ਪੈਦਾ ਕਰਨਾ ਪੈਣਾ ਔਨਲਾਈਨ ਵੀ ਵਾਕਈ ਮੈਂ ਅਸਲੀ ਬੰਦਾ ਹਾਂ। ਜੇ ਤੁਹਾਨੂੰ, ਹਾਂ, ਦੋ ਤਰੀਕਿਆਂ ਨਾਲ ਤੁਸੀਂ ਦੇਖ ਸਕਦੇ ਆ। ਜਿੱਦਾਂ ਤੁਸੀਂ ਔਨਲਾਈਨ ਦੇਖਿਆ ਸੌਦਾ, ਠੀਕ ਹੈ, ਰੇਟ ਦੇਖੋ, ਆਫਲਾਈਨ 'ਚ ਜਾ ਕੇ ਦੇਖੋ ਰੇਟ ਦਾ, ਜੇ 50-100 ਦਾ ਫਰਕ ਹੈ ਫਿਰ ਆਫਲਾਈਨ ਹੀ ਲੈ ਲੈਣਾ ਚਾਹੀਦਾ, ਠੀਕ ਹੈ। ਨਹੀਂ ਔਨਲਾਈਨ ਜੇ ਬਹੁਤ ਜ਼ਿਆਦਾ ਫਰਕ ਹੈ ਫਿਰ ਔਨਲਾਈਨ। ਮੈਂ ਵੀ ਇੱਦਾਂ ਹੀ ਕਰਦਾ ਹੁੰਦਾ, ਮੈਂ ਜਿਹੜੀ ਚੀਜ਼ ਔਨਲਾਈਨ ਲੈਣੀ ਮੈਂ ਔਨਲਾਈਨ ਲੈਂਦਾ ਹੁੰਦਾ, ਜਿਹੜੀ ਆਫਲਾਈਨ ਲੈਣੀ ਹੈ ਨਾ ਉਹ ਮੈਂ ਰੇਟ ਜ਼ਰੂਰ ਟਰਾਈ ਕਰਦਾ ਹੁੰਦਾ ਵੀ ਰੇਟ ਕਿਹਦਾ ਸਹੀ ਹੈ, ਕੁਆਲਿਟੀ ਕਿਹਦੀ ਸਹੀ ਹੈ। ਸੋ ਇਹੀ ਵੀਡੀਓ ਸੀ, ਸਿੰਪਲ ਵੀਡੀਓ ਹੁੰਦੀ ਮੇਰੀ, ਕੋਈ ਐਡੀ ਲੰਮੀ ਚੌੜੀ ਗੱਲ ਨਹੀਂ ਹੁੰਦੀ। ਅਤੇ ਇਹੀ ਦੱਸਣਾ ਮੈਂ ਕੋਸ਼ਿਸ਼ ਕੀਤੀ ਹੈ ਵੀ ਦੁਨੀਆ ਜ਼ਮਾਨੇ ਦੇ ਨਾਲ ਦੁਕਾਨਦਾਰਾਂ ਨੂੰ ਚੱਲਣਾ ਪੈਣਾ ਹੈ। ਅਤੇ ਤੁਸੀਂ ਇੱਥੇ ਬੈਠੇ ਹੀ, ਇੱਕ ਛੋਟੇ ਸ਼ਹਿਰ 'ਚੋਂ ਬੈਠੇ ਵੀ ਤੁਸੀਂ ਆਪਣਾ ਪ੍ਰੋਡਕਟ ਵੇਚ ਸਕਦੇ ਹੋ, ਆਪਣੀਆਂ ਸਰਵਿਸਿਜ਼ ਦੇ ਸਕਦੇ ਹੋ ਦੁਨੀਆ 'ਚ ਕਿਤੇ ਵੀ, ਕਿਸੇ ਵੀ ਜਗ੍ਹਾ, ਪਰ ਤੁਹਾਨੂੰ ਇੰਟਰਨੈਟ 'ਤੇ ਸੋਸ਼ਲ ਮੀਡੀਆ ਯੂਜ਼ ਕਰਨਾ ਆਉਣਾ ਚਾਹੀਦਾ ਹੈ। ਕਾਫੀ ਪਰਸੈਂਟ ਵੱਧ ਵਪਾਰ ਔਨਲਾਈਨ ਹੋ ਜਾਣਾ ਹੈ। ਮਿਲਦੇ ਹਾਂ ਅਗਲੀ ਵੀਡੀਓ 'ਚ, ਰੱਬ ਰਾਖਾ, ਖੁਸ਼ ਰਹੋ, ਸਲਾਮਤ ਰਹੋ।